ਉਸ ਥਾਂ ਫਿਰ ਬੁਲਬੁਲ ਚਹਿਕਦੀ ਹੈ। ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਮਹਾਰਾਜ ਸਾਹਿਬ ਦੇ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਸਾਂਝ ਆਪ ਜੀ ਸੁਣ ਰਹੇ ਸੀ। ਜਿੱਥੇ ਵੀਰ ਜੀ ਲੜੀ ਛੱਡ ਕੇ ਗਏ ਆ, ਉਸੇ ਲੜੀ ਨੂੰ ਮੈਂ ਉੱਥੋਂ ਹੀ ਆਰੰਭ ਕਰਾਂਗਾ ਜੋ ਸਤਿਗੁਰੂ ਨੂੰ ਭਾਇਆ। ਆਪ ਜੀ ਨੇ ਬੜਾ ਪ੍ਰੇਮ ਦੇ ਨਾਲ ਇਤਿਹਾਸ ਸੁਣਿਆ। ਗੁਰੂ ਪਾਤਸ਼ਾਹ ਦੇ ਵੱਡਿਆਂ ਦਾ ਇਤਿਹਾਸ। ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛਟੇਰਾ, ਉਂਗਲੇ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ। ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਗੜੀ ਚੋਂ ਪੰਜ ਜੈਕਾਰਿਆਂ ਦੀ ਆਵਾਜ਼ ਆਈ। ਹਜ਼ੂਰ ਪਾਤਸ਼ਾਹ ਮੁਸਕਰਾਏ। ਬਚਨ ਕੀ ਕਹੇ, ਵਾਹ ਪਿਸਰ ਖੂਬ ਦਲੇਰੀ ਸੇ ਲੜੇ ਹੋ। ਕਹਿੰਦੇ ਪੁੱਤਰੋ, ਮੁੱਲ ਮੋੜ ਦਿੱਤਾ ਆਪਣੇ ਵੱਡਿਆਂ ਦੇ ਲਹੂ ਦਾ। ਕਿਆ ਖੂਬ ਦਲੇਰੀ ਸੇ ਲੜੇ ਹੋ, ਹੋ ਨਾ ਹੋ ਗੁਰੂ ਗੋਬਿੰਦ ਕੇ ਫਰਜ਼ੰਦ ਬੜੇ ਹੋ। ਹਜ਼ੂਰ ਪਾਤਸ਼ਾਹ ਮਹਾਰਾਜ ਜੀ ਨੇ ਸਾਡੀ ਆਣ ਵਾਸਤੇ, ਮਾਣ ਵਾਸਤੇ, ਤਾਣ ਵਾਸਤੇ, ਨਿਸ਼ਾਨ ਵਾਸਤੇ। ਫਿਰ ਅਸੀਂ ਉਸੇ ਟੋਏ 'ਚ ਡਿੱਗ ਪਏ ਜਿਨ੍ਹਾਂ ਲੋਕਾਂ ਦਾ ਕੋਈ ਇਤਿਹਾਸ ਨਹੀਂ, ਜਿਨ੍ਹਾਂ ਸਾਡੇ ਲਈ ਕੁਝ ਨਹੀਂ ਕੀਤਾ, ਜਿਹੜੇ ਇੱਥੇ ਜੰਮੇ ਪਲੇ ਹੀ ਨਹੀਂ, ਅਸੀਂ ਉਹਨਾਂ ਮਗਰ ਤੁਰੇ ਫਿਰਦੇ ਹਾਂ। ਆਖੋ ਸਤਨਾਮ। ਅਸਲ 'ਚ ਇੱਕ ਕੁਐਸਚਨ ਮੈਂ ਤੁਹਾਡੇ ਨਾਲ ਕਰਕੇ ਅੱਗੇ ਚੱਲਣਾ ਏ ਕਿ ਕੋਈ ਵੀ ਜਦੋਂ ਆਪ ਜੀ ਨੂੰ ਸਵਾਲ ਪੁੱਛਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿੰਨੇ ਸੁਪੁੱਤਰ ਨੇ, ਤੇ 100 ਚੋਂ 90-95 ਬੰਦਿਆਂ ਦਾ ਜਵਾਬ ਹੁੰਦਾ ਜੀ 4। ਇੱਥੇ ਅਸੀਂ ਗਲਤੀ ਕਰ ਜਾਂਦੇ ਹਾਂ। ਅਸਲ ਦੇ ਵਿੱਚ ਮੈਂ ਵੀ ਪੂਰਾ ਨਹੀਂ, ਆਪਾਂ ਬੱਚੇ ਹਾਂ, ਪਰ ਜੋ ਇਤਿਹਾਸ ਦੀ ਗਵਾਹੀ ਮਿਲਦੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 6 ਪੁੱਤਰ ਨੇ। 4 ਪੁੱਤਰ ਤੇ ਮਹਾਰਾਜ ਦੇ, ਜਿਨ੍ਹਾਂ ਦੇ 2 ਦਾ ਜ਼ਿਕਰ ਹੋ ਗਿਆ, ਤੇ ਪੰਜਵਾਂ ਪੁੱਤਰ ਮਹਾਰਾਜ ਸਾਹਿਬ ਜੀ ਨੇ ਬਾਬਾ ਜੀਵਨ ਸਿੰਘ ਨੂੰ ਕਿਹਾ ਸੀ। ਜਦੋਂ ਮਹਾਰਾਜ ਦੇ ਪਿਤਾ ਜੀ ਦਾ ਪਾਵਨ ਸਰੂਪ 250-300 ਮੀਲ ਪੈਂਡਾ ਤੈਅ ਕਰਨਾ ਕੋਈ ਸੌਖਾ ਨਹੀਂ। ਪਿੰਡ ਦੇ ਵਿੱਚ ਗੁਰਦੁਆਰਾ ਹੋਵੇ ਤੇ ਆਪਾਂ ਮੱਥਾ ਟੇਕਣ ਜੋਗੇ ਨਹੀਂ। ਆਖੋ ਸਤਨਾਮ। ਕਿੱਦਾਂ ਦੀ ਭਾਵਨਾ, ਪਿੱਛੇ ਹਕੂਮਤ ਲੱਗੀ ਹੋਵੇ, ਕਹਿਰ ਦਾ ਝੱਖੜ ਵਗੇ, ਪਾਣੀ ਚ ਪੈਣ ਛੱਲਾਂ, ਵਿਰਲੇ ਮਲਾਹ ਫਿਰ ਬੇੜੀ ਬੰਨੇ ਲਾਉਂਦੇ ਨੇ। ਪੈਂਦਾ ਜਾਂ ਵਕਤ ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ ਨਿਭਾਉਂਦੇ ਨੇ। ਜਿਸ ਵੇਲੇ ਹਕੂਮਤ ਨੇ ਇਨਾਮ ਰੱਖਿਆ ਹੋਵੇ ਵੀ ਜਿਹੜਾ ਵੀ ਭਾਈ ਜੈਤਾ ਜੀ ਨੂੰ ਲੱਭ ਲੇ ਔਰੰਗਜ਼ੇਬ ਕਹਿੰਦਾ ਮੈਂ ਮਹਾਰਾਜ ਦਾ ਸੀਸ ਜਿਹੜਾ ਹੈ ਚਾਂਦਨੀ ਚੌਂਕ 'ਚ ਰੋਲਣਾ ਹੈ, ਪਰ ਕੌਣ ਆਇਆ ਜਿਹੜਾ ਮਹਾਰਾਜ ਦੀ ਦਸਤਾਰ ਨੂੰ, ਗੁਫਤਾਰ ਨੂੰ, ਰਫਤਾਰ ਨੂੰ ਸੰਭਾਲ ਕੇ ਸੀਨੇ ਨਾਲ ਲਾ ਕੇ ਲੈ ਗਿਆ? ਜਿਹੜਾ ਲੱਭੇਗਾ ਉਹਨੂੰ ਸੋਨੇ 'ਚ ਤੋਲਾਂਗਾ। ਆਖੋ ਸਤਨਾਮ। ਤੇ ਤੁਸੀਂ ਕਦੇ ਭੁੱਲਿਓ ਨਾ, ਆਪਾਂ ਬਹੁਤ ਪਿਆਰ ਮੰਨਣ ਵਾਲੇ ਲੋਕ ਹਾਂ। ਅੱਜ ਕੁਝ ਲੋਕ ਐਸੇ ਸਾਡੇ 'ਚ ਆਏ, ਸਾਨੂੰ ਗੁੰਮਰਾਹ ਕੀਤਾ, ਸਾਡੇ ਆਪਣੇ ਆਪਣੇ ਪਰਿਵਾਰ ਜਿਹੜੇ ਤੋੜ ਦਿੱਤੇ। ਜਾਗੀਏ ਆਪਾਂ, ਇਸ ਸਮਾਗਮਾਂ ਦਾ ਤੱਤ ਭਾਵ ਹੈ ਸਾਡੇ ਵੱਡਿਆਂ ਦਾ ਇਤਿਹਾਸ ਪਤਾ ਲੱਗੇ। ਇਸ ਕਰਕੇ ਮਹਾਰਾਜ ਸਾਹਿਬ ਕੋਲ ਜਦੋਂ ਪਹੁੰਚੇ ਤੇ ਉਹਨਾਂ ਨੇ ਪੰਜਵਾਂ ਪੁੱਤਰ ਉਹਨਾਂ ਨੂੰ ਥਾਪਿਆ, ਬਚਨ ਕੀਤਾ ਜਦੋਂ ਸੀਨੇ ਨਾਲ ਲਾ ਕੇ ਤੁਸੀਂ ਬੋਲਿਓ ਜ਼ਰੂਰ। ਮਹਾਰਾਜ ਕਹਿੰਦੇ ਰੰਗਰੇਟਾ, ਉੱਚੀ ਬੋਲੋ, ਰੰਗਰੇਟਾ ਗੁਰੂ ਕਾ ਬੇਟਾ। ਮਹਾਰਾਜ ਕਹਿੰਦੇ ਤੁਸੀਂ ਵੱਡੇ ਪੁੱਤਰ ਹੋ, ਜਿਹੜਾ ਪਿਓ ਦੇ ਮਰਨ ਤੋਂ ਬਾਅਦ ਇੱਕ ਪੁੱਤ ਰਸਮ ਕਰਦਾ ਏ, ਅੱਜ ਬਾਪੂ ਦੀ ਸ਼ਹੀਦੀ ਤੋਂ ਬਾਅਦ ਭਾਈ ਜੈਤਿਆ ਤੂੰ ਉਹ ਗੁਣ ਕੀਤਾ ਹੈ, ਉਹ ਕਾਰਜ ਕੀਤਾ ਜਿਹੜੇ ਵੱਡੇ ਪੁੱਤ ਕਰਦੇ ਨੇ, ਅੱਜ ਤੋਂ ਤੂੰ ਸਾਡਾ ਪੁੱਤ ਹੈ। ਪੰਜ ਹੋ ਗਏ ਤੇ ਛੇਵਾਂ ਪੁੱਤਰ ਖਾਲਸਾ, ਉਹ ਆਪਣੇ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ। ਇਸ ਕਰਕੇ ਨੋਟ ਕਰਕੇ ਰੱਖਣਾ ਗੁਰਮੁਖੋ, ਪਹਿਲਾ ਕੁਐਸਚਨ ਇਹ ਕੋਈ ਕਰੇ। ਕਈ ਵਾਰੀ ਆਪਾਂ ਆਪਣੇ ਆਪ ਦੇ ਨੂੰ ਬੱਚੇ ਨਹੀਂ ਮੰਨਦੇ ਮਹਾਰਾਜ ਦੇ। ਜਦੋਂ ਕੋਈ ਪੁੱਛਦਾ ਨਾ ਗੁਰੂ ਗੋਬਿੰਦ ਸਿੰਘ ਦੇ ਕਿੰਨੇ ਪੁੱਤ ਆ, ਕਹਿੰਦੇ ਚਾਰ। ਉਹ ਆਪਾਂ ਤਾਂ ਨਹੀਂ ਕਹਿੰਦੇ ਵੀ ਮੁੜ ਕੇ ਅੰਮ੍ਰਿਤ ਛਕਣਾ ਪੈਣਾ। ਆਖੋ ਸਤਨਾਮ ਸ੍ਰੀ। ਸਹੀ ਗੱਲ ਹੈ ਨਾ, ਆਪਾਂ ਇਸੇ ਕਰਕੇ ਨਹੀਂ ਇਨਵਾਲਵ ਹੁੰਦੇ। ਜਿਹੜੀ ਗੱਲ ਪਦਮ ਸਾਹਿਬ ਕਰ ਰਹੇ ਸੀ ਅੱਧਾ ਨਾਂ ਲੈਣ ਦੀ, ਅਸੀਂ ਛੱਡੀ ਸਭ ਕੁਝ ਜਾਂਦੇ। ਤੁਸੀਂ ਮਹਾਰਾਜ ਦੇ ਹੁਕਮਨਾਮੇ ਪੜ੍ਹਿਓ 52, ਉੱਥੇ ਪਾਤਸ਼ਾਹ ਕਹਿੰਦੇ ਜਿਹੜਾ ਸਿੱਖ ਦਾ ਅੱਧਾ ਨਾਂ ਲੈਂਦਾ ਉਹ ਤਨਖਾਹੀਆ ਏ। ਤੇ ਅੱਜ ਆਪਾਂ ਵਿਰਾਸਤ ਬਹੁਤ ਵਿਗਾੜ ਲਈ। ਫਿਰ ਵੀ ਮੈਂ ਰਿਣੀ ਹਾਂ, ਵਾਰ-ਵਾਰ ਚੰਗੇ ਨਹੀਂ ਲੱਗੀਦਾ, ਕਿਉਂਕਿ ਮਹਾਰਾਜ ਦਾ ਸ਼ਬਦ ਵੀ ਹੈ, ਕੋਈ ਜਨ ਹਰ ਸਿਉ ਦੇਵੈ ਜੋਰ। ਇਹ ਜਿਹੜਾ ਸੋਹਣਾ ਉਪਰਾਲਾ ਕੀਤਾ, ਕੋਈ 250-300 ਰੂਹਾਂ ਬੈਠੀਆਂ, ਨਹੀਂ ਤੇ ਇੱਥੇ ਕਿੰਨੇ ਬਹਿਣਾ ਸੀ। ਜਿੱਦਾਂ 2-3 ਵੀਰਾਂ ਨੇ ਕਹਿਤਾ ਵੀ ਅਸੀਂ ਕੇਸ ਰੱਖਾਂਗੇ, ਕੋਈ ਵੀਰ ਦੇ ਅੰਦਰ ਭਾਵਨਾ ਜਾਗਦੀ, ਉਹ ਕਹਿੰਦਾ ਮੈਂ ਦਾੜਾ ਰੱਖਾਂਗਾ, ਇਹ ਬੀਜ ਹੈ। ਮਹਾਰਾਜ ਸਾਹਿਬ ਨੇ ਆਪਣੇ ਘਰ ਨੂੰ ਵਾਪਸੀ ਕੀਤੀ ਹੈ, ਆਪਣਾ ਗਵਾਚਾ ਹੋਇਆ ਸਭ ਕੁਝ ਵਾਪਸ ਆ ਜੀ। ਔਰ ਇਹ ਸਭ ਤੋਂ ਵੱਡੀ ਗੱਲ ਹੈ ਗੁਰਮੁਖੋ, ਜੇ ਕੋਈ ਆਪਾਂ ਨੂੰ ਪੁੱਛੇ ਵੀ ਅਨੰਦਪੁਰ ਸਾਹਿਬ ਨੂੰ ਘੇਰਾ ਕਿਉਂ ਪਿਆ, ਕਿਉਂ 10 ਲੱਖ ਫੌਜਾਂ ਚੜ੍ਹ ਕੇ ਆਈਆਂ? ਕਿਉਂ ਮਹਾਰਾਜ ਸਾਹਿਬ ਦੇ ਪੁੱਤਾਂ ਦੇ ਬਰਛੀਆਂ ਤੀਰ ਮਾਰੇ? ਕਿਉਂ? ਕੁਐਸਚਨ ਹੈ, ਉਹ ਜ਼ਰੂਰ ਚੇਤੇ ਰੱਖਿਓ, ਕਿਉਂਕਿ ਮਹਾਰਾਜ ਸਾਹਿਬ ਜੀ ਸੁੱਖਾਂ ਨਾਲ ਵਸਦੇ ਸੀ, ਪਰ ਸਾਡੇ ਨਾਲ ਇੱਕ ਵਾਅਦਾ ਕਰ ਬੈਠੇ। ਜਦੋਂ ਪੰਜਵਾਂ ਪੁੱਤਰ ਭਾਈ ਜੈਤੇ ਨੂੰ ਆਖਿਆ ਨਾ ਰੰਗਰੇਟਾ ਗੁਰੂ ਕਾ, ਮਹਾਰਾਜ ਕਹਿੰਦੇ ਭਾਈ ਜੈਤਿਆ ਕਿੰਨੇ ਕੁ ਸੀ ਮੇਰੇ ਬੱਚੇ, ਕਿੰਨੇ ਕੁ ਸੀ ਬਾਬੇ ਨਾਨਕ ਦੇ ਸਿੱਖ? ਜਦੋਂ ਬਾਪੂ ਦਾ ਸੀਸ ਲੱਥਾ ਕੋਈ ਆਇਆ ਨਹੀਂ? ਕਹਿੰਦੇ ਮਹਾਰਾਜ ਹੈ ਤੇ ਬਹੁਤ ਸੀ, ਪਰ ਰਲੇ ਮਿਲੇ ਜੇ ਸੀ, ਕੋਈ ਪਤਾ ਜਿਹਾ ਨਹੀਂ ਲੱਗਾ। ਤੇ ਮਹਾਰਾਜ ਸਾਹਿਬ ਜੀ ਨੇ ਉੱਥੇ ਫਿਰ ਬਚਨ ਕੀਤਾ, ਕਹਿੰਦੇ ਭਾਈ ਜੈਤਿਆ ਬਚਨ ਰਿਹਾ, ਹੁਣ ਏਦਾਂ ਦਾ ਖਾਲਸਾ ਸਾਜਾਂਗੇ, ਲੱਖਾਂ ਬੰਦੇ ਦੇ ਵਿੱਚ ਵੀ ਮੇਰੇ ਪੁੱਤ ਖੜੋਤੇ ਹੋਣਗੇ ਤੇ ਕਦੇ ਗਵਾਚ ਨਹੀਂ ਸਕਣਗੇ। ਕਿੱਡੀ ਵੱਡੀ ਦਾਤ ਦਿੱਤੀ ਖਾਲਸਾ ਅਕਾਲ ਪੁਰਖ ਕੀ ਫੌਜ। ਤੇ ਜਿਨ੍ਹਾਂ ਲੋਕਾਂ ਵਾਸਤੇ ਮਹਾਰਾਜ ਨੇ ਸੁੱਖ ਛੱਡੇ, ਪੁੱਤਰ ਛੱਡੇ, ਅਨੰਦਪੁਰ ਛੱਡਿਆ, ਸੇਜਾਂ ਛੱਡੀਆਂ, ਅੱਜ ਉਹ ਲੋਕ ਦੋ ਦੋ ਟੱਕਿਆਂ ਤੇ ਆਪਣਾ ਘਰ ਛੱਡ ਕੇ ਕਿਸੇ ਹੋਰ ਮਗਰ ਤੁਰੇ ਫਿਰਦੇ। ਅਸਲ 'ਚ ਕਾਰਨ ਇਹੋ ਬਣਿਆ, ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ, ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ। ਜਿਹੜੇ ਲੋਕ ਕਹਿੰਦੇ ਸੀ ਨਾ ਤੂੰ ਮਜਬੀ ਐ, ਮਰਾਸੀ ਐ, ਤੂੰ ਚਮਾਰ ਐ, ਤੂੰ ਛੀਂਬਾ ਐ, ਤੂੰ ਝੀਰ ਐ, ਤੂੰ ਨਾਈ ਐ, ਕਹਾਣੀ ਇੱਥੋਂ ਸ਼ੁਰੂ ਹੋਈ। ਗੁਰੂ ਨਿਰਵੈਰ ਹੈ, ਲੰਗਰ ਪਾਣੀ ਚੱਲਦਾ ਸੀ, ਮੱਥੇ ਟੇਕਦੇ ਸੀ, ਕੋਈ ਮਤਲਬ ਨਹੀਂ ਮਹਾਰਾਜ ਦਾ ਕਿਸੇ ਨਾਲ ਵੈਰ ਨਹੀਂ। ਵੈਰ ਕਿਉਂ ਪਿਆ? ਸਾਡੇ ਕਰਕੇ, ਕਿਉਂਕਿ ਸਾਡੇ ਨਾਲ ਧੱਕਾ ਹੁੰਦਾ ਸੀ। ਉੱਚੀ ਸ਼੍ਰੇਣੀ ਦੇ ਲੋਕ ਨੀਵਿਆਂ ਨਾਲ ਬਹੁਤ ਬਦ ਸਲੂਕ ਕਰਦੇ ਸੀ। ਇੱਕ ਬਾਪੂ ਕਲਗੀਧਰ ਪਾਤਸ਼ਾਹ ਬਾਬ ਤੱਲਾ ਯਾਰ ਖਾਂ ਜੋਗੀ ਲਿਖਦਾ, ਕਰਤਾਰ ਕੀ ਸੁਗੰਧ ਨਾਨਕ ਕੀ ਕਸਮ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਤਨੀ ਹੀ ਕਮ। ਕੋਈ ਹੈਗਾ ਅੱਜ ਦੱਸੋ ਜਿਨ੍ਹਾਂ ਦੇ ਮਗਰ ਆਪਾਂ ਤੁਰੇ ਫਿਰਦੇ ਜੀ, ਅਸੀਂ ਇੱਧਰ ਜਾਣਾ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਸੀ, ਭਾਈ ਜੈਤਿਆ ਹੁਣ ਜਿਹੜੇ ਰੁਲਦੇ ਫਿਰਦੇ ਆ ਨਾ, ਜਿਨ੍ਹਾਂ ਨੂੰ ਲੋਕੀ ਨੀਵੀਆਂ ਜਾਤਾਂ ਕਹਿ ਕੇ ਮਿਹਣੇ ਮਾਰਦੇ ਆ, ਇਹਨਾਂ ਨੂੰ ਹੁਣ ਬਰਾਬਰਤਾ ਦਿਵਾਉਣੀ। ਆਖੋ ਸਤਨਾਮ। ਫੇਰ ਸ਼ਮਸ਼ੀਰ ਕੱਢੀ ਤੇ ਜਿਨ੍ਹਾਂ ਦੀਆਂ ਜਾਤ ਬਰਾਦਰੀਆਂ ਦੇ ਵਿੱਚ ਜਨਮਾਂ ਜਨਮਾਂ ਤੋਂ ਪੱਗ ਬੰਨਣੀ ਮਨਾ ਸੀ, ਮੰਜੀ ਤੇ ਬਹਿਣਾ ਮਨਾ ਸੀ, ਜਿਨ੍ਹਾਂ ਨੂੰ ਗੁਰਦੁਆਰੇ ਮੱਥਾ ਟੇਕਣਾ ਮਨਾ ਸੀ, ਉਹਨਾਂ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਟਾ ਤਿਆਰ ਕਰਕੇ ਤੇ ਕੀ ਬਚਨ ਕੀਤਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਤੇ ਜਦੋਂ ਇਹਨਾਂ ਲੋਕਾਂ ਨੂੰ ਸੀਨੇ ਨਾਲ ਲਾ ਕੇ ਪੱਗਾਂ ਬੱਧੀਆਂ, ਇਹਨਾਂ ਨੂੰ ਚੋਲੇ ਪਵਾਏ, ਇਹਨਾਂ ਨੂੰ ਸ੍ਰੀ ਸਾਹਿਬਾਂ ਪਵਾ ਕੇ ਤੇ ਆਪਣਾ ਰੂਪ ਹੀ ਦੇਤਾ, ਫਿਰ ਗੱਦੀਆਂ ਤੇ ਬੈਠੇ ਲੋਕ ਤਿਲਮਲਾ ਉੱਠੇ। ਸਾਨੂੰ ਨਹੀਂ ਸਮਝ ਆਉਣੀ ਇਹ। ਅੱਜ ਵੀ ਜਿਹੜੇ ਉਹ ਲੋਕ ਨੇ ਆਪ ਤੇ ਇਕੱਠੇ ਹੀ ਆ, ਸਾਡੇ ਲੋਕਾਂ ਨੂੰ ਲੜਾਉਂਦੇ ਪਿੰਡਾਂ 'ਚ, ਆਖੋ ਸਤਨਾਮ ਸ੍ਰੀ, ਵੀ ਲੜਾਓ ਇੱਕ ਦੂਜੇ ਦੇ ਛਿੱਤਰ ਫਿਰਾਓ, ਪੱਗਾਂ ਲਵਾਓ, ਤੇ ਕੋਈ ਨਹੀਂ ਹੈਗੇ ਆਪਾਂ ਹੀ ਆ ਰਾਜ ਕਰਨਾ। ਇਸ ਕਰਕੇ ਗੁਰਮੁਖੋ ਜਾਗ ਪੋ। ਮੈਂ ਤਾਂ ਬੇਨਤੀ ਕੀਤੀ, ਚਲੋ ਦਿਨ ਲੰਘ ਜਾਂਦੇ ਸ਼ਹੀਦੀ ਦੇ, ਪਰ ਇਹ ਸ਼ਹੀਦੀ ਹੋਈ ਕਿਉਂ? ਕਿਉਂ ਬਾਪੂ ਦੇ ਪੁੱਤਾਂ ਦੇ 360 ਤੀਰ ਮਾਰੇ ਬਰਛੀਆਂ? ਅਸਲ 'ਚ ਮਹਾਰਾਜ ਸਾਹਿਬ ਨੇ ਆਪਾਂ ਨੂੰ ਪੁੱਤ ਬਣਾ ਕੇ ਗਲਤੀ ਕੀਤੀ, ਅਸੀਂ ਨਹੀਂ ਬਣੇ। ਫੇਰ ਆਖੋ ਸਤਨਾਮ ਸ੍ਰੀ। ਸਾਨੂੰ ਮਹਾਰਾਜ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੇ ਪੁੱਤਰ ਬਣਾਇਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਗੁਰੂ ਨੇ ਸੀਨੇ ਦੇ ਨਾਲ ਲਾ ਲਿਆ। ਅੱਜ ਕਿੱਥੇ ਲਹੂ ਚਲੇ ਗਿਆ ਉਹ ਜਿਸ ਗੁਰੂ ਨੇ ਆਪਣੀ ਦਸਤਾਰ ਲਾ ਕੇ, ਮੈਂ ਉੱਥੋਂ ਕਥਾ ਸ਼ੁਰੂ ਕਰਨ ਲੱਗਾ ਕਿ ਕੋਈ ਕਿਸੇ ਨੂੰ ਗੱਡੀ ਦੇ ਦੂ, ਕੋਠੀ ਦੇ ਦੂ, ਪਲਾਟ ਦੇ ਦੂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਜਦੋਂ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਾਤਸ਼ਾਹ ਜੀ ਨੇ ਆਪਣੀ ਤੇਗ ਦੀ ਮੁੱਠ ਤੇ ਹੱਥ ਧਰਿਆ। ਚੁੰਕਾਰ ਅਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਤਨ ਬਾ ਸ਼ਮਸ਼ੀਰੇ ਦਸਤ। ਪਾਤਸ਼ਾਹ ਕਹਿੰਦੇ ਭਾਈ ਦਇਆ ਸਿੰਘ ਜੀ ਖੋਲੋ ਦਰਵਾਜ਼ਾ ਗੜ੍ਹੀ ਦਾ, ਹੁਣ ਅਸੀਂ ਆਪ ਉਤਰਾਂਗੇ। ਤੇ ਫਿਰ ਇਹਨਾਂ ਸਿੰਘਾਂ ਨੇ ਹੱਥ ਜੋੜ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਇਹ ਨਹੀਂ ਹੋਵੇਗਾ, ਅਸੀਂ ਤਾਂ ਸਾਡੇ ਜੀਂਦਿਆਂ ਜੀ ਪਾਤਸ਼ਾਹ ਤੁਸੀਂ ਜੂਝੋ, ਪਹਿਲਾਂ ਸਾਡਾ ਸਿਰ ਲੱਗੇਗਾ ਤੇ ਫਿਰ ਕਲਗੀ ਵਾਲੇ ਪਾਤਸ਼ਾਹ ਤੁਹਾਡੇ ਵੱਲ ਨੂੰ ਕੋਈ ਤੀਰ ਆਵੇਗਾ। ਐਸਾ ਸਤਿਗੁਰੂ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਪਾਤਸ਼ਾਹ ਸਾਡੇ ਵਰਗਿਆਂ ਨੂੰ ਲੋਕੀ ਟਿੱਚਰਾਂ ਕਰਦੇ ਸੀ, ਕੋਈ ਕਹਿੰਦਾ ਸੀ ਚਮਾਰ, ਕੋਈ ਕਹਿੰਦਾ ਛੀਂਬਾ, ਕੋਈ ਕਹਿੰਦਾ ਏ ਨਾਈ, ਕੋਈ ਕਹਿੰਦਾ ਹਲਵਾਈ, ਕੋਈ ਘੁਮਿਆਰ। ਬਾਜਾਂ ਵਾਲਿਆ ਆਪਣੇ ਰੂਪ ਦੇ ਕੇ, ਆਪਣੀ ਮਾਣ ਤਾਣ ਨਿਸ਼ਾਨ ਦੇ ਕੇ ਸਾਨੂੰ ਬਰਾਬਰਤਾ ਦੇ ਦਿੱਤੀ। ਜਿਹੜੀ ਗੋਲੀ ਸਤਿਗੁਰੂ ਤੇਰੇ ਵੱਲ ਨੂੰ ਆਊਗੀ ਪਹਿਲਾਂ ਸਾਡੀ ਸੀਨੇ 'ਚ ਵੱਜੇਗੀ। ਆਖੋ ਸਤਨਾਮ। ਵਿਦਵਾਨ ਲਿਖਦਾ, ਇੱਕ ਮੁੱਠ ਖਾ ਕੇ ਤੇਰੇ ਛੋਲਿਆਂ ਚੋਂ ਲੰਗਰਾਂ ਦੀ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਲੋੜ ਕਿਤੇ ਪੈ ਜੇ ਜੇ ਨਿਸ਼ਾਨਾ ਅਜ਼ਮਾਵਣੇ ਦੀ, ਛਾਤੀ ਮੂਹਰੇ ਗੋਲੀਆਂ ਦੇ ਡਾਵੇ ਤੇਰਾ ਖਾਲਸਾ। ਤੇਰੀ ਸੰਗਤ ਤੇ ਜੋੜਿਆਂ ਦੀ ਧੂੜ ਤਾਈਂ ਮੱਥੇ ਲਾ ਕੇ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਇੰਨਾ ਪਿਆਰ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਨਹੀਂ, ਹੁਣ ਅਸੀਂ ਜਾਣਾ ਹੈ ਗੜ੍ਹੀ ਦੇ ਵਿੱਚ, ਹਜ਼ੂਰ ਦੇ ਬਚਨ ਵੀ ਹੈ। ਫਿਰ ਜਦੋਂ ਪੰਜਾਂ ਨੇ ਹੁਕਮ ਕੀਤਾ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਕਹਿਣ ਲੱਗੇ ਜੇ ਬੇਨਤੀ ਨਹੀਂ ਤੇ ਫਿਰ ਹੁਕਮ ਮੰਨੋ। ਪੰਜਾਂ ਦਾ ਹੁਕਮ ਹੈ ਪੰਜ ਪਿਆਰਿਆਂ ਦਾ ਤੁਹਾਨੂੰ ਵੀ ਗੜ੍ਹੀ ਨੂੰ ਛੱਡ ਦਿਓ, ਇਹ ਮੰਨਣਾ ਪਵੇਗਾ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਆਗਿਆ ਨਹੀਂ ਹੈ ਹਮੇ ਰਣ ਕੀ, ਮਿੱਟੀ ਤੱਕ ਉਡਾ ਦੇਤੇ ਦੁਸ਼ਮਣ ਕੇ ਚਮਨ ਕੀ। ਜੇ ਕਿਤੇ ਅੱਜ ਪੰਜ ਪਿਆਰੇ ਸਾਡੇ ਹੱਥ ਨਾ ਬੰਨ੍ਹਦੇ, ਧੰਨ ਮੇਰੇ ਕਲਗੀਧਰ ਪਾਤਸ਼ਾਹ ਰੋਹ ਚ ਆ ਕੇ ਕਹਿੰਦੇ ਮੈਂ ਦੁਸ਼ਮਣ ਦਾ ਪਤਾਲ ਦੇ ਵਿੱਚ ਸਿਰ ਗੱਡ ਦੇਣਾ ਸੀ, ਆਕਾਸ਼ ਤੇ ਧਰਤੀ ਦੀ ਤਾੜੀ ਅੱਜ ਵੱਜਣੀ ਸੀ, ਪਰ ਮੈਨੂੰ ਇਹਨਾਂ ਨੇ ਹੁਕਮ ਕਰ ਦਿੱਤਾ, ਮੇਰੇ ਹੱਥ ਬੰਨ੍ਹ ਦਿੱਤੇ, ਆਗਿਆ ਨਹੀਂ ਹੈ ਹਮੇ ਰਣ ਕੀ, ਮਿੱਟੀ ਤੱਕ ਉਡਾ ਦੇਤੇ ਦੁਸ਼ਮਣ ਕੇ ਚਮਨ ਕੀ। ਪੰਜਾਂ ਦੇ ਅੱਗੇ ਹੱਥ ਜੋੜ ਕੇ ਫਿਰ ਸਤਿਗੁਰੂ ਮਹਾਰਾਜ ਜੀ ਨੇ ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ ਉਹਦਾ ਮਾਣ ਕੋਨੀ ਜਾਗੇ ਉੱਤੇ, ਸਿਹਰਾ ਕਦੇ ਵੀ ਟਿੰਡਾਂ ਤੇ ਵੱਜਦਾ ਨਹੀਂ, ਜਦੋਂ ਵੱਜਦਾ ਵੱਜਦਾ ਪੱਗ ਉੱਤੇ। ਹਜ਼ੂਰ ਨੇ ਸਭ ਤੋਂ ਕੀਮਤੀ ਦਸਤਾਰ ਉੱਤੇ ਲੱਗੀ ਹੋਈ ਕਲਗੀ, 1.25 ਕਰੋੜ ਦਾ ਹੀਰਾ, ਜੋ ਵਿਦਵਾਨ ਲਿਖਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਰਹੀ ਜਦੋਂ ਰਾਜ ਸੀ, ਉਹ ਸਵੇਰੇ ਉੱਠ ਕੇ ਮੱਥਾ ਟੇਕ ਕੇ ਨਿਤਨੇਮ ਕਰਕੇ ਮੱਥੇ ਨਾਲ ਲਾਉਂਦਾ ਸੀ। ਫਿਰ ਆਪਾਂ ਗੁਲਾਮ ਹੋ ਗਏ, ਆਪਣਿਆਂ ਨੇ ਦਗੇ ਦਿੱਤੇ, ਬ੍ਰਿਟਿਸ਼ ਵਿੱਚ ਪਈ ਹੋਈ ਹੈ, ਅੱਜ ਵੀ ਤਰਲੇ ਲੈਂਦੀ ਕੋਈ ਆਵੇ ਮੈਨੂੰ ਆਪਣੀ ਧਰਤੀ ਤੇ ਲਿਜਾਵੇ। ਆਖੋ ਸਤਨਾਮ ਸ੍ਰੀ। ਹਮੇਂ ਤੋ ਆਪਨੋਂ ਨੇ ਲੂਟਾ, ਗੈਰੋਂ ਮੇ ਕਹਾਂ ਦਮ ਥਾ। ਸਾਡੀ ਬੇੜੀ ਉੱਥੇ ਡੁੱਬੀ ਜਿੱਥੇ ਪਾਣੀ ਕਮ ਥਾ। ਅੱਜ ਵੀ ਵੇਖ ਲਓ, 4 ਬੰਦੇ ਜੋੜਦੇ ਤੇ 10 ਬੰਦੇ ਪਿੱਛੋਂ ਲੱਤਾਂ ਖਿੱਚ ਦਿੰਦੇ। ਆਖੋ ਸਤਨਾਮ। ਇਹ ਸਾਡੇ 'ਚ ਬੜੀ ਮਾੜੀ ਸ਼ੁਰੂ ਤੋਂ ਆਦਤ ਪੈ ਗਈ, ਜਿਹਦੇ ਨਾਲ ਅਸੀਂ ਸਭ ਕੁਝ ਗਵਾਈ ਜਾਂਦੇ। ਸੋ ਮਹਾਰਾਜ ਕਿਰਪਾ ਕਰਨ, ਨੇੜੇ ਹੋਇਓ, ਬੜਾ ਕੁਝ ਦਿੱਤਾ, ਸੰਭਾਲੀਏ ਤਕੜੇ ਹੋ ਕੇ। ਇੰਨਾ ਕਿਸੇ ਮੁਰਸ਼ਿਦ ਨੇ ਨਹੀਂ ਦਿੱਤਾ। ਵਿਦਵਾਨ ਕਹਿੰਦਾ ਯਾਕੂਬ ਕੋ ਯੂਸੁਫ ਕੇ ਵਿਛੜਨੇ ਨੇ ਰੁਲਾਇਆ, ਕਮ ਕੋਈ ਐਸਾ ਹੈ ਰਸੂਲੋਂ ਮੇਂ ਪਾਇਆ, ਚਾਰ ਪਿਸਰ ਥੇ ਗਿਰਾਏ ਆਂਸੂ ਏਕ ਨਾ ਗਿਰਾਇਆ, ਰੁਤਬਾ ਮੇਰੇ ਗੋਬਿੰਦ ਨੇ ਰਿਸ਼ੀਓਂ ਕਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਸਤਾਰਾ, ਤੇਗਾ, 1.25 ਕਰੋੜ ਦੀ ਕਲਗੀ। ਵੱਖੋ ਵੱਖਰੇ ਵਿਦਵਾਨ ਨੇ, ਚਲੋ ਅਸੀਂ ਬਹਿਸਣਾ ਨਹੀਂ। ਕੋਈ ਕਹਿੰਦਾ ਬਾਬਾ ਸੰਤ ਸਿੰਘ ਜੀ ਨੂੰ, ਬਾਬਾ ਸੰਗਤ ਸਿੰਘ ਜੀ ਨੂੰ, ਬਾਬਾ ਜੀਵਨ ਸਿੰਘ ਨੂੰ, ਕੋਈ ਅਤਕਥਨੀ ਨਹੀਂ ਹੈਗੇ ਤੇ ਭਰਾ ਹੀ ਹੈ।
ਗਿਆਨੀ ਜੀ ਅੱਜ ਇੱਥੇ ਵੀ ਬਹੁਤ ਔਖਾ, ਉੱਥੇ ਆ ਕੇ ਅਸੀਂ ਸਾਰੀ ਕਥਾ ਨਹੀਂ ਜੀ, ਉਹ ਤੇ ਉਹਨਾਂ ਨੂੰ ਉਹ ਆਪਣੇ ਹੀ ਹੈ। ਜਦੋਂ ਮਹਾਰਾਜ ਨੇ ਕਹਿ ਦਿੱਤਾ ਖਾਲਸਾ ਮੇਰੀ ਜਾਨ ਕੀ, ਕਿਸੇ ਨੂੰ ਵੀ ਦਿੱਤੀ ਹੋਵੇ ਉਹ ਇੱਕੋ ਹੀ ਹੈ ਸਾਰੇ। ਉਹਨਾਂ ਦੇ ਇਕੱਲੇ ਚਿਹਰੇ ਨਹੀਂ ਸੀ ਰਲਦੇ, ਉਹਨਾਂ ਦੇ ਅੰਦਰ ਵੀ ਰਲਦੇ ਸੀ। ਆਖੋ ਸਤਨਾਮ। ਮਹਾਰਾਜ ਸਾਹਿਬ ਕੋਈ 10 ਰੁਪਈਏ ਨਹੀਂ, 100 ਰੱਖ ਕੇ 90 ਚੁੱਕ ਲੈਨੇ ਆਪਾਂ। ਮਹਾਰਾਜ ਦਾ ਕਿੱਡਾ ਹਿਰਦਾ ਹੋਵੇਗਾ, 1.25 ਕਰੋੜ ਦੇ ਹੀਰੇ ਵਾਲੀ ਕਲਗੀ ਇੱਕ ਵਾਰੀ ਨੇ ਆਖਿਆ ਵੀ ਨਾਲ ਲੈ ਚੱਲੀਏ, ਕਿਉਂਕਿ ਬਚਨ ਕੀਤਾ ਸੀ ਕਿਤੇ ਪੰਥ ਨੂੰ, ਹੇ ਪੰਥ ਜੀ ਪੰਜ ਪਿਆਰਿਓ ਸਾਨੂੰ ਵੀ ਅੰਮ੍ਰਿਤ ਦੀ ਘੁੱਟ ਪਿਆ ਦਿਓ, ਤੁਸੀਂ ਇੱਕ ਇੱਕ ਸਿਰ ਦਿੱਤਾ ਏ। ਜਦੋਂ ਮਹਾਰਾਜ ਸ਼ਮਸ਼ੀਰ ਲੈ ਕੇ ਕਹਿੰਦੇ ਸੀ ਆਓ ਕੋਈ ਬੇਟਾ ਸੀਸ ਕਰੋ, ਸਿਰ ਹੀ ਕਿਉਂ ਮੰਗਿਆ? ਥੋੜੇ ਜਿਹੇ ਬਾਹਰਲੇ ਅਰਥ ਕਰੀਏ, ਕਿਉਂਕਿ ਆ ਬਾਕੀ ਬੋਡੀ ਗੰਦਗੀ ਨਾਲ ਭਰੀ ਸਾਰੀ। ਸਭ ਤੋਂ ਮੇਨ ਚੀਜ਼ ਇੰਨੀ ਆ। ਤੇ ਪਿਆਰਿਓ ਇਹੋ ਹੀ ਮੰਗੀ ਆ, ਇਹ ਚ ਦਾੜਾ ਵੀ ਆ ਜਾਣਾ, ਮਸ਼ਹਿਰੇ ਵੀ ਆ ਜਾਣੇ ਤੇ ਕੇਸ ਵੀ ਆ ਜਾਣੇ, ਦਮਾਲਾ ਵੀ ਆ ਜਾਣਾ। ਕਦੇ ਨੋਟ ਕਰਕੇ ਵੇਖਿਓ, ਮਹਾਰਾਜ ਸਾਹਿਬ ਕਹਿੰਦੇ ਸਾਨੂੰ ਸਿਰ ਦੇ ਦੇ। ਅੱਜ ਅਸੀਂ ਬਣ ਗਏ ਦੇਹ ਦੇ ਸਿੱਖ, ਕਾਮਨਾ ਦੇ ਸਿੱਖ, ਇੰਦਰੀਆਂ ਦੇ ਸਿੱਖ, ਮੋਬਾਈਲ ਦੇ ਸਿੱਖ। ਕਾਮ ਵਾਸ਼ਨਾ ਦੇ ਵਿੱਚ ਅਸੀਂ ਇੰਨੇ ਕੁ ਗਲਤਾਨ ਹੋ ਗਏ, ਗੁਰੂ ਤੇ ਰੁੱਸਦਾ ਰੁੱਸ ਜੇ ਪਰ ਦੁਨੀਆ ਨਾ ਰੁੱਸੇ। ਆਖੋ ਸਤਨਾਮ। ਭਾਗਾਂ ਵਾਲਿਓ, ਮੇਰੇ ਹਜ਼ੂਰ ਪਾਤਸ਼ਾਹ ਨੇ ਆਖਿਆ ਤੁਹਾਨੂੰ ਇੱਕ ਸਿਰ ਮੰਗਿਆ ਤੁਸੀਂ ਹਾਜ਼ਰ ਕੀਤਾ, ਛਕਾ ਦਿਓ ਅੰਮ੍ਰਿਤ ਦੀ ਘੁੱਟ। ਕਰਤਾਰ ਕਿਰਪਾ ਕਰੇ ਸਮਾਂ ਇਹੋ ਜਿਹਾ ਬਣੇ, ਤੁਸੀਂ ਇੱਕ ਇੱਕ ਸਿਰ ਦੇ ਕੇ ਨਿਉਂਦਾ ਪਾਇਆ ਏ, ਮੈਂ ਸਾਰਾ ਸਰਬੰਸ ਹੀ ਦੇ ਦਿਆਂਗਾ। ਆਖੋ ਸਤਨਾਮ। ਦਿੱਤਾ ਵੀ ਲੁਕੋਇਆ ਕੁਝ ਨਹੀਂ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਏਦਾਂ ਵਾਟ ਮੁਕਾਮ ਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਵਦਾ ਵੇਖਿਆ ਨਾ। ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ।